ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਇੱਕ ਬਿਲਕੁਲ ਤਾਜੀ ਸੂਈ ਤੇ ਦੋ ਤੋਕੜਾਂ ਗੱਭਣਾਂ। ਤੇ ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ,
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ ਜੀ, ਕਿਰਪਾ ਜੀ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ।
ਹਾਂਜੀ, ਨੀਲੀ ਰਾਵੀ ਦਾ ਵੀਰ ਜੀ ਬੜੀ ਡਿਮਾਂਡ ਸੀ ਵੀਰ ਭਰਾਵਾਂ ਦੀ, ਮਾਂ ਲੱਭ ਲਈਏ।
ਲੈਣ ਦਾ ਨਗੀਨਾ ਨੀਲੀ ਰਾਵੀ ਦਾ। ਅੱਛਾ ਜੀ।
ਹਾਂਜੀ, ਕਹਿੰਦੇ ਨੀਲੀ ਰਾਵੀ ਨਹੀਂ ਭਾਜੀ ਤੁਸੀਂ ਪਾਉਂਦੇ, ਤੇ ਚਲੋ ਮਹਾਰਾਜ ਗੁਰੂ ਰਾਮਦਾਸ ਦੇਣ ਵਾਲਾ ਤੇ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਇਹ ਤਾਂ ਗੱਲ ਸਹੀ ਹੈ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਕਰੀਏ ਜੀ।
ਆ ਦੱਸਿਓ ਨੀਲੀ ਨੀਲੀ ਦਾ ਵੀ ਦਿਖਾ ਦਈਏ ਪਹਿਲੇ ਇਸ ਨੰਬਰ ਤੇ।
ਕੋਈ ਗੱਲ ਨਹੀਂ ਵੀਰ ਜੀ, ਇਹੋ ਦਿਖਾ ਦਿਓ। ਇਹ ਵੀਰ ਜੀ ਬਿਲਕੁਲ ਦੂਜਾ ਸੂਆ ਵਾ ਝੋਟੀ, ਤੇ ਵੇਖੋ ਤੇ ਮੰਨ ਲਓ ਵੀ ਕਵਰ ਕਵਰ ਬਹੁਤ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਹੈ।
ਦੱਸਿਓ ਬਾਈ ਇਹਦੀ ਡਿਟੇਲ ਫਿਰ। ਅੱਛਾ ਜੀ। ਹਾਂਜੀ,
ਤੇ ਸੂਈ ਨੂੰ ਅੱਜ ਮੰਨ ਲਓ ਤੁਸੀਂ ਅੱਠ ਤੋਂ ਦਸ ਕੁ ਦਿਨ ਹੋ ਗਏ ਆ। ਇਸ ਟਾਈਮ ਤੇ ਮੰਨ ਲਓ ਵੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਬਾਰਾਂ ਕਿਲੋ ਦੁੱਧ ਤਿਆਰ ਕਰ ਗਈ ਹੈ ਝੋਟੀ।
ਠੀਕ ਹੈ
ਬਾਕੀ ਗਾਂ ਵੀਰ ਭਰਾਵਾਂ ਦੀ ਸੇਵਾ ਤੇ ਆ, ਮੰਨ ਲਓ ਵੀ ਚੌਦਾਂ ਵੀ ਚੋ ਸਕਦੇ, ਪੰਦਰਾਂ ਵੀ ਨਹੀਂ ਤੇ ਦਸ ਤੇ ਵੀ ਲਿਆ ਸਕਦੇ, ਸੇਵਾ ਨਾ ਕਰਨ ਤੇ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਆਹ ਮੈਲਾ ਮੂਲਾ ਮਾਰ ਕੇ ਵਧੂਗੀ ਦੁੱਧ।
ਹਾਂਜੀ ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਤੇ ਖੋਲੋ ਬਾਈ ਜੀ ਬਾਕੀ।
ਨਿਸ਼ਾਨੀਆਂ ਬਹੁਤ ਵਧੀਆ ਕਵਰ ਕਰਦੀ ਆ, ਪਿਓਰ ਚ ਆਉਂਦੀ ਆ, ਹਰ ਇੱਕ ਨਿਸ਼ਾਨੀ ਕਵਰ ਕਰਦੀ ਆ, ਸਿਰ ਤੋਂ ਲੈ ਕੇ ਚੱਡੇ ਤੱਕ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ,
ਤੇ ਕਰੋ ਚੈੱਕ, ਬਾਕੀ ਨਿਸ਼ਾਨੀਆਂ ਸਹੂਲਤਾਂ ਕੀ ਆ ਗਈਆਂ ਤੇ ਹਵਾਨੇ ਦੇ ਡੱਬ ਵੀ ਆ ਗਏ ਆ। ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ। ਪਿਓਰ ਨੀਲੀ ਰਾਵੀ ਦੀ ਲਿਆਂਦੀ ਬਾਈ ਨੇ ਪੁੱਟ ਕੇ ਬਾਰਡਰ ਤੇ ਕੰਢੇ ਤੋਂ ਇਹ ਵੀ।
ਪੂਰੇ ਵੱਡੇ ਕੱਦ ਵਜਨ ਵਾਲੀ ਹੈ ਵੀਰ ਜੀ, ਛੋਟੀ ਮਹੀਂ ਨਹੀਂ ਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ
ਲਓ ਬਾਈ ਜੀ, ਕੋਠੇ ਜਿੱਦਾਂ ਕੱਦ ਆ ਤੇ ਅੱਖਾਂ ਵੀ ਮਣਕੀ ਆ ਗਈ ਤੇ ਕੱਟ ਨਹੀਂ ਪਰ ਐਤਕੀ ਟੇਢਾ ਆ।
ਪੂਰੇ ਨਿੱਗਰ ਸਰੀਰ ਦੀ ਆ ਤੇ ਨਿੱਗਰ ਹੀ ਥੱਲਿਓਂ ਚੱਡੇ ਦੀ ਰਹਿਣ ਦੀ ਆ।
ਤੇ ਬਾਕੀ ਆ ਸਾਰੇ ਸਰੀਰ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਪਤਲੇ ਚੰਮ ਵਾਲੀ ਆ, ਤੇ ਉਹ ਵੀ ਆਪਾਂ ਜ਼ਰੂਰ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ।
ਹਾਂਜੀ ਹਾਂਜੀ,
ਤੇ ਮਲਾ ਸਾਈਡ ਗਿਆ ਵੀ ਐਨ ਗਿੱਠ ਗਿੱਠ ਤੇ ਲੱਗਾ ਥਣ।
ਵਾਹਿਗੁਰੂ।
ਬਈ ਪਹਿਲੇ ਸੂਏ ਦਾ ਕਿੰਨਾ ਕੱਢਿਆ ਹੁਣ ਦੁੱਧ ਨੇ?
ਵੀਰ ਜੀ ਉਹ ਕਹਿੰਦੇ ਦਸ ਤੋਂ ਗਿਆਰਾਂ ਕੁ ਲੀਟਰ ਅਸੀਂ ਪਹਿਲੇ ਸੂਏ ਚੋਇਆ ਤੇ ਐਰਕੀ ਮੰਨ ਲਓ ਬਾਰਾਂ ਕਿਲੋਆਂ ਤੇ ਚੱਲ ਵੀ ਗਈ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਚੌਦਾਂ ਕਿਲੋ ਦੁੱਧ ਹੱਸ ਕੇ ਝੋਟੀ ਨੇ ਦੇਣਾ ਹੀ ਦੇਣਾ।
ਠੀਕ ਹੈ ਠੀਕ ਹੈ। ਲਓ ਬਾਈ, ਪਿੰਡੇ ਪੁੰਡੇ ਤੇ ਵੀ ਕਰ ਸਕਦੇ ਜੇ ਚੈੱਕ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ।
ਪੂਰੇ ਵੱਡੇ ਕੱਦ ਵਜਨ ਵਾਲੀ ਆ, ਏਡੇ ਕੱਦ ਵਜਨ ਨੂੰ ਮੰਨ ਲਓ ਵੀ ਇੰਨਾ ਕੁ ਦੁੱਧ ਤੇਰਾਂ ਚੌਦਾਂ ਕਿਲੋ ਪੀ ਜਾਂਦਾ ਜੀ।
ਸਾਰੇ ਸਰੀਰ ਤੇ। ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਡੱਬ ਡੁੱਬ ਬਾਈ ਚੰਗੀ ਤਰ੍ਹਾਂ ਦਿਖਾ ਦਈਏ ਜਰਾ ਲਾਗੇ ਤੋਂ।
ਹਰ ਇੱਕ ਨਿਸ਼ਾਨੀ ਵੀਰ ਜੀ ਜਿਸ ਤਰ੍ਹਾਂ ਮਰਜ਼ੀ ਵੇਖੋ, ਚੱਡੇ ਤੋਂ ਲੈ ਕੇ ਪੂਛ ਤੱਕ ਹਰ ਇੱਕ।
ਲਓ ਬਾਈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ, ਫਿਰ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ।
ਤੇ ਸਿੰਗ ਸੁੰਗ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਤੇ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਐਨ ਭੁੱਖਾਂ ਲੈਂਦੀਆਂ ਵੇਖ ਵੇਖ ਕੇ।
ਹਾਂਜੀ,
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦੇ ਦਈਏ ਡੇਢ ਕੁ ਦੀ।
ਕਰੀਏ ਜਾਇਜ਼ ਜਿਹਾ ਮੈਂ ਦਿੰਦਾ।
ਜਾਇਜ਼ ਕਰਦੀ ਹੈ ਜੀ।
ਹਾਂਜੀ।
ਇਹ ਬਾਹਰ ਲੈਣ ਜਾਈਏ ਉਦੋਂ ਮੁੱਲ ਬੜਾ ਕਰਦੇ ਸੀ ਲੋਕ, ਮੁੜ ਕੇ ਖਿੱਚ ਧੂ ਕੇ ਲੈਣੀਆਂ ਪੈਂਦੀਆਂ। ਚਲੋ ਤੇ ਵੀਰ ਜੀ ਮੁੱਲ ਕਰਾਉਣ ਨੂੰ ਝੋਟੀ ਡੇਢ ਵੀ ਕਰਾਉਂਦੀ, ਇੱਕ ਵੀਹ ਦੀ ਵੀ ਵਿਕਦੀ ਆ।
ਅੱਛਾ ਜੀ।
ਆਪਾਂ ਲਾਸਟ ਹਾਂ ਨਾ ਜਿਹੜੀ ਫਿਕਸ ਵਾਲੇ ਪਾਸੇ ਆਉਣਾ, ਇੱਕ ਪੰਜ ਦੀ ਝੋਟੀ, ਦੋ ਸੌ ਰੁਪਈਆ ਛੋਟ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਭਾਜੀ, ਇੱਕ ਲੱਖ ਤੇ ਪੰਜ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਕਰਦੇ ਗਾਣ ਮੜੀ
ਤੇ ਬਾਕੀ ਕਰੋ ਚੈੱਕ ਪਿੰਡੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਦੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ।
ਪੂਰੀਆਂ ਨਿਸ਼ਾਨੀਆਂ ਭਾਜੀ, ਦੁੱਧ ਵਾਲੀਆਂ ਨਿਸ਼ਾਨੀਆਂ ਆ ਕਿ ਜਿਸ ਤਰ੍ਹਾਂ ਮੈਂ ਦੁੱਧ ਵਾਲਾ ਡਰਮ ਕਹਿ ਦਿੰਦਾ ਉਹ ਚੀਜ਼ ਆ ਕਿ ਐ ਨੂੰ ਕਰਦੇ ਆ।
ਹਾਂਜੀ ਹਾਂਜੀ। ਤੇ ਲਓ ਭਾਜੀ, ਫੇਰ ਆਪਾਂ ਇੱਕ ਤਰ੍ਹਾਂ ਦਿਖਾਉਂਦੇ ਆ ਤੁਹਾਨੂੰ ਥੱਲੇ ਪੰਡਾਂ ਪਜੂਗੀ ਸ਼ਾਮਾਂ ਤੱਕ ਅਜੇ। ਤੇ
ਬਾਕੀ ਪਿੱਠ ਪੁੜੇ ਦੀ ਬੜੀ ਚੌੜੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਆ ਜਾਓ ਦੂਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਬਾਰੇ।
ਇਹ ਵੀ ਜੀ ਦੂਜਾ ਸੂਆ ਵਾ ਝੋਟੀ।
ਅੱਛਾ ਜੀ।
ਇਹਨੂੰ ਸੂਈ ਨੂੰ ਤਕਰੀਬਨ ਮੰਨ ਲਓ ਵੀ ਤਿੰਨ ਤੋਂ ਸਾਢੇ ਤਿੰਨ ਮਹੀਨੇ ਹੋ ਗਏ ਆ ਸੂਈ ਨੂੰ।
ਅੱਛਾ ਜੀ।
ਇਸ ਟਾਈਮ ਤੇ ਇਹਦੇ ਕੋਲ ਅੱਠ ਲਾ ਲੇ ਕੋਈ ਨੌ ਲਾ ਲੇ, ਅੱਠ ਕਿਲੋ ਦੁੱਧ ਠੰਡਾ ਕਰਕੇ ਲੀਟਰ ਵਾਲਾ ਹੋਊਗਾ।
ਠੀਕ ਹੈ ਜੀ।
ਤੇ ਮਗਰ ਮੇਲ ਕਾਫ ਆਪਾਂ ਉਹ ਵੀ ਵਿਖਾ ਦਿੰਦੇ ਆ। ਤੇ ਇਹ ਵੀਰ ਜੀ ਘਰ ਵਾਲਿਆਂ ਦਾ ਦੱਸਣ ਮੁਤਾਬਿਕ ਵੀ ਡੇਢ ਕੁ ਮਹੀਨਾ ਹੋ ਗਿਆ ਗਾਂ ਮੰਨ ਲਓ ਵੀ ਇਹਨੂੰ ਟੀਕਾ ਭਰਾਏ ਨੂੰ ਨਹੀਂ।
ਅੱਛਾ ਜੀ।
ਆਪਾਂ ਚੈੱਕ ਪਾਸ ਚ ਨਹੀਂ ਅਜੇ ਦਿੰਦੇ, ਉਸ ਤਰ੍ਹਾਂ ਲੱਗੀ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਖੋਲ ਕੇ ਵਿਖਾਉਂਦੇ ਆਪਾਂ, ਅੱਠ ਕਿਲੋ ਦੁੱਧ ਇਹਦੇ ਕੋਲ ਤਿਆਰ ਹੈ ਝੋਟੀ ਕੋਲ।
ਤੇ ਲਓ ਤੇ ਬਾਈ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ ਫਿਰ?
ਇਹਨੇ ਵੀਰ ਜੀ ਦਸ ਗਿਆਰਾਂ ਕਿਲੋ ਕਹਿੰਦੇ ਵੀ ਭਰਿਆ ਵਾ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਜੈਡ ਬਲੈਕ ਆ ਗਈ ਆ ਤੇ ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕਰੋ ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਇਹਨੂੰ।
ਹਾਂਜੀ
ਤੇ ਇਸ ਟਾਈਮ ਜਿਹੜਾ ਮੌਕੇ ਤੇ ਕੋਈ ਦਸ ਅੱਠ ਲੀਟਰ ਜਿਹੜਾ ਪੱਕਾ ਠੰਡਾ ਕਰਕੇ ਦੁੱਧ ਤਿਆਰ ਆ।
ਹਾਂਜੀ ਹਾਂਜੀ ਬਾਕੀ ਪੇਟ ਥੋੜੇ ਜਿਹੀ ਵੇਖੋ ਬੜੀ ਚੌੜੀ ਹੈ ਝੋਟੀ।
ਤੇ ਪਿੱਛੇ ਇਹਦੇ ਮੇਲ ਕਾਫ ਆ, ਤਿੰਨ ਕੁ ਮਹੀਨੇ ਦੇ ਆਸ-ਪਾਸ ਜਿਹੜਾ ਹੋ ਗਿਆ ਸੂਈ ਨੂੰ ਟਾਈਮ, ਤੇ ਡੇਢ ਕੁ ਮਹੀਨੇ ਦੇ ਤਕਰੀਬਨ ਜਿਹੜਾ ਬਣੀ ਨੂੰ ਵੀ ਟਾਈਮ ਹੋ ਗਿਆ ਵਾ। ਤੇ ਬਾਕੀ ਬਾਈ ਕਹਿੰਦਾ ਕਿ ਚੈੱਕ ਪਾਸ ਨਹੀਂ ਕਰਾਈ, ਤੇ ਬਾਕੀ ਤੁਹਾਡੀ ਕਿਸਮਤ ਅੱਗੇ ਹਨਾ।
ਹਾਂਜੀ ਹਾਂਜੀ ਨਹੀਂ ਖਲੋ ਜਾਣੀ ਆ, ਪਿੰਡੇ ਤੋਂ ਘੁਲੀ ਆ ਵੀਰ ਜੀ ਝੋਟੀ ਨਾ, ਚਲ ਪਿੰਡਾ ਘੁਲ ਜੇ ਡੰਗਰ ਦਾ, ਤੁਹਾਨੂੰ ਪਤਾ ਖਲੋ ਜਾਂਦਾ ਡੰਗਰ।
ਹਾਂਜੀ ਹਾਂਜੀ।
ਇਹ ਪਿੰਡੇ ਤੋਂ ਸਾਰੀ ਘੁਲੀ ਆ, ਮੈਂ ਚੈੱਕ ਨਹੀਂ ਕਰਵਾਈ, ਚੈੱਕ ਕਰਾ ਲੈਂਦੇ ਤੇ ਸ਼ੱਕ ਜੇ ਆਉਣਾ ਹੀ ਅੱਜ।
ਠੀਕ ਹੈ, ਠੀਕ ਹੈ। ਲਓ ਬਾਈ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ। ਅੱਛਾ ਜੀ।
ਤੇ ਆਹ ਵੀਰ ਜੀ ਘੱਟ ਤੋਂ ਘੱਟ ਵੀ ਦਸ ਹਜ਼ਾਰ ਦਾ ਜਵਾਬ ਹੀ ਮਗਰ ਵੇਖੋ ਮੇਲ ਕਾਫ ਆ, ਪੂਰਾ ਪਲਿਆ ਪਲੱਸ ਹੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਜੰਮਿਆ ਪਲਿਆ ਵੀ ਤੁਹਾਨੂੰ ਮਿਲ ਜਾਣਾ, ਇੱਕ ਦੇ ਨਾਲ ਇੱਕ ਫ੍ਰੀ।
ਹਾਂਜੀ ਹਾਂਜੀ
ਤਾਂ ਬਿਊਟੀ ਆ ਗਏ। ਤੇ ਨਾਲਾਂ ਨੂਲਾਂ ਜਿਹੜੀਆਂ ਇਹਦੇ ਵੀ ਚੰਮ ਦੇ ਚੰਗੀਆਂ ਆ ਗਈਆਂ ਵਾ, ਪਿੱਛੇ ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਤੇ ਥਣ ਭਾਂਡਾ ਵੀ ਬਹੁਤ ਚੰਗਾ ਇਹਦਾ ਵੀ, ਕੱਲਾ ਕੱਲਾ ਥਣ ਲੱਗਾ ਵਾ।
ਬਹੁਤ ਚੰਗਾ, ਬਹੁਤ ਚੰਗਾ। ਇਹ ਸਿੰਗੀ ਸੁੰਗੀ ਦੀ ਬਰੀਕੀ ਵੇਖੋ ਵੀਰ ਜੀ ਕਿੱਡੀ ਚੰਗੀ ਝੋਟੀ ਦੀ।
ਹਾਂਜੀ ਹਾਂਜੀ। ਲਓ ਬਾਈ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਫੇਸ ਵੀ ਚੈੱਕ ਕਰ ਸਕਦੇ ਤੁਸੀਂ। ਤੇ ਬਾਈ ਇਹਦਾ ਰੇਟ ਫਿਰ?
ਰੇਟ ਵੀ ਜੀ ਵੇਚਣ ਨੂੰ ਇਹਨੂੰ ਆਪਾਂ ਸੱਤਰ ਪਝੱਤਰ ਵੀ ਵੇਚ ਸਕਦੇ ਆ, ਪਰ ਆਪਾਂ ਤੁਹਾਨੂੰ ਪਤਾ ਫਿਕਸ ਵਾਲੇ ਪਾਸੇ ਆ ਜਾਣਾ ਵਾ, ਇੱਕੋ ਹੀ ਰੇਟ ਇਹਦਾ ਹਾਂ ਨਾ ਹੀ ਤੇ ਬਾਹਠ ਹਜ਼ਾਰ ਦੀ ਦੇਣੀ ਆ, ਦੋ ਸੌ ਰੁਪਈਆ ਛੋੜ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਅੱਸੀ ਕਰਾ ਲਓ।
ਲਓ ਬਾਈ, ਬਾਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ, ਬਿਲਕੁਲ ਫਿਕਸ ਬਾਈ ਦੇ ਰੇਟ ਆ, ਤੁਹਾਨੂੰ ਪਤਾ ਕਿ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ
ਤੇ ਆ ਜਾਓ ਬਾਈ ਤੀਜੇ ਨੰਬਰ ਤੇ, ਦੱਸਿਓ ਭਾਈ ਆ ਇਹਦੇ ਬਾਰੇ।
ਇਹ ਵੀਰ ਜੀ ਸੂਆ ਕੋਈ ਵੀਰ ਭਰਾ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਵੀ ਅੱਠ ਕੁ ਲੀਟਰ ਹੀ ਇਹਦੇ ਕੋਲ ਦੁੱਧ ਰੈਡੀ ਆ।
ਅੱਛਾ ਜੀ।
ਇਹਨੂੰ ਮਹੀਨੇ ਤੋਂ ਮੰਨ ਲਓ ਵੀ ਉੱਤੇ ਹੋਏ ਨੇ ਦੱਸਣ ਮੁਤਾਬਕ ਘਰ ਵਾਲਿਆਂ ਦਾ। ਵੀਰ ਜੀ ਅਸੀਂ ਤੇ ਉਹ ਜੋ ਘਰ ਵਾਲੇ ਬੰਦੇ ਮੰਨ ਲਓ ਵੀ ਕਹਿ ਦਿੰਦੇ ਵੀ ਸਾਨੂੰ ਇੰਨੇ ਟਾਈਮ ਦੀ ਬਣੀ ਆ, ਅਸੀਂ ਖੁਦ ਆਪ ਟੀਕਾ ਨਹੀਂ ਇਹਨਾਂ ਨੂੰ ਭਰਾਇਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਮੰਨ ਲਓ ਵੀ ਅਸੀਂ ਕਿਸੇ ਦੇ ਘਰੋਂ ਲੈ ਕੇ ਆਏ, ਸਾਨੂੰ ਜੋ ਉਹਨਾਂ ਨੇ ਦੱਸਿਆ ਵੀ ਇੰਨਾ ਕੁ ਟਾਈਮ ਵੀਰ ਜੀ ਟੀਕਾ ਭਰਾਏ ਨੂੰ ਇਹਨੂੰ ਹੋ ਗਿਆ ਵਾ ਦੁਬਾਰਾ।
ਅੱਛਾ ਜੀ।
ਤੇ ਇਹਨੂੰ ਮਹੀਨੇ ਤੋਂ ਉੱਤੇ ਉਹਨਾਂ ਨੇ ਦੱਸਿਆ ਵੀ ਕੋਈ ਦੋ ਚਾਰ ਦਿਨ ਮਹੀਨੇ ਤੋਂ ਉੱਤੇ ਹੈਗੇ ਆ।
ਠੀਕ ਹੈ, ਠੀਕ ਹੈ ਜੀ।
ਇਹਦੇ ਮਗਰ ਵੀ ਮੇਲ ਕਾਫ ਜੇ, ਉਹ ਵੀ ਆਪਾਂ ਵਿਖਾ ਦਿੰਦੇ ਆ।
ਅੱਛਾ ਜੀ।
ਉਹ ਵੀ ਮੰਨ ਲਓ ਵੀ ਤਕਰੀਬਨ ਇਹੋ ਹੀ ਚੀਜ਼ ਆ, ਸਾਢੇ ਕੁ ਤਿੰਨਾਂ ਮਹੀਨਿਆਂ ਦੀ ਇਹ ਸੂਈ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਤੇ ਬਈ ਇਹਦਾ ਵੀ ਸੱਜਰ ਦਾ ਦੱਸ ਦਈਏ ਰਿਕਾਰਡ ਕਿੰਨਾ ਕੁ ਦੱਸਿਆ ਨੇ?
ਇਹਨੇ ਵੀ ਜੀ ਕਹਿੰਦੇ ਬਾਰਾਂ ਤੇਰਾਂ ਕਿਲੋ ਦਿੱਤਾ।
ਅੱਛਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਬਾਰਾਂ ਤੇਰਾਂ ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਤੇ ਕਰੋ ਤੁਸੀਂ ਇਹ ਵੀ ਫੇਸ ਕੁਆਲਿਟੀ ਚੈੱਕ, ਤੇ ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ।
ਤੇ ਥਣ ਭਾਂਡੇ ਦੀ ਬਹੁਤ ਖੁੱਲੀ ਆ ਮਹੀਂ।
ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ, ਉਹ ਵੀ ਦਿਖਾਉਂਦੇ ਆਪਾਂ। ਇਹਦੇ ਕੋਲ ਵੀ ਬਾਈ ਅੱਠ ਲੀਟਰ ਦੱਸਿਆ ਦੁੱਧ।
ਹਾਂਜੀ, ਇਹਦੇ ਕੋਲ ਵੀ ਅੱਠ ਹੀ।
ਠੀਕ ਹੈ। ਲਓ ਵੀ ਇਹਦੇ ਕੋਲ ਵੀ ਅੱਠ ਲੀਟਰ ਜਿਹੜਾ ਐਨ ਕੰਡੇ ਵਾਲਾ ਦੁੱਧ ਤਿਆਰ ਹੋਊਗਾ। ਇਹ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ। ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਵਾ।
ਥਣ ਭਾਂਡੇ ਦੀ ਵੀਰ ਜੀ ਅਜੇ ਵੀ ਵੇਖੋ ਸੱਜਣਾ ਵਾਂਗੂ ਬਣੀ ਪਈ ਥੱਲੇ ਤੋਂ।
ਹਾਂਜੀ ਹਾਂਜੀ। ਇਹਦਾ ਬਈ ਜਵਾਕ ਵੀ ਦਿਖਾ ਦਿਓ ਕਿਹੜਾ ਜੀ।
ਹਾਂਜੀ, ਇਹਦਾ ਵੀ ਵਿਖਾ ਦਿੰਦੇ ਵੀਰ ਜੀ, ਮੇਲ ਕਾਫ ਜੇ ਇਹਦੇ ਮਗਰ ਵੀ। ਆ ਜੀ, ਆ ਵਾਲ ਘਰ ਵਾਲਿਆਂ ਨੇ ਕੱਟ ਛੱਡੇ ਇਹਦੇ, ਕਦੇ ਕੈਂਚੀ ਲੈ ਕੇ ਜਾਂਦੇ, ਗਰਮੀ ਆ ਗਈ ਤੇ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਬਾਈ ਜੀ ਜਵਾਕ ਜੇ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ।
ਹਾਂਜੀ, ਖਾਣਾ ਥੁਣਾ ਦੀ ਬਹੁਤ ਸਾਫ਼ ਆ ਝੋਟੀ।
ਤੇ ਬਾਈ ਆਹ ਅਗਲੀ ਸਾਈਡ ਤੇ ਇਹਦਾ ਥਣਾਂ ਦਾ ਸਾਈਜ਼ ਗੈਪ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਲਾਗੇ ਤੋਂ। ਲਓ ਬਾਈ ਜੀ, ਕਰੋ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਇਹਦਾ ਵੱਧ ਘੱਟ ਨਹੀਂ ਆਪਾਂ ਕਰਨਾ, ਚਲੋ ਉਸ ਤਰ੍ਹਾਂ ਇਹ ਥੋੜੀ ਜਿਹੀ ਵਾਧੇ ਮੰਡੀ ਆ ਝੋਟੀ। ਇਹ ਵੀ ਆਪਾਂ ਫਿਕਸ ਰੇਟ ਤੇ ਉਸੇ ਤੇ ਦੇ ਦੇਣੀ ਬਾਹਠ ਦੀ, ਭਾਵੇਂ ਕੋਈ ਇਹ ਲੈ ਜੇ ਭਾਵੇਂ ਇਹ ਲੈ ਜੇ।
ਅੱਛਾ ਜੀ। ਠੀਕ ਹੈ। ਤੇ ਜੇ ਕੋਈ ਜੋੜਾ ਲੈ ਜੇ ਤੇ?
ਜੋੜਾ ਲੈ ਜੇ ਕੋਈ ਗੱਲ ਨਹੀਂ ਆ, ਕੋਈ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ, ਕੋਈ ਜ਼ਿਆਦਾ ਨਹੀਂ, ਕਿਉਂਕਿ ਆਪਾਂ ਫਿਕਸ ਰੇਟ ਆ ਤੇ ਜਦ ਕੋਈ ਜ਼ਿਆਦਾ ਹੀ ਗੈਪ ਵਾਲਾ ਵੀ ਰੱਖੇ ਉਹ ਕੰਮ ਨਹੀਂ ਇਹ ਚੋਂ ਇਹਨਾਂ ਚ ਹੋਣਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਵੀਰ ਜੀ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਤੇ ਉਤਰਾਂ ਫੰਡਰਾਂ ਵਿਕ ਜਾਂਦੀਆਂ ਮਈਆਂ, ਮਗਰ ਛੇ ਛੇ ਸੱਤ ਸੱਤ ਹਜ਼ਾਰ ਦੇ ਜਵਾਕ ਆ।
ਇਹ ਤਾਂ ਗੱਲ ਸਹੀ ਹੈ। ਹਾਂਜੀ ਹਾਂਜੀ।
ਇੰਨੇ ਕੁ ਜਿੰਨੇ ਕੁ ਮੈਂ ਮੰਗਣ ਦਿਆ, ਇੰਨੇ ਕੁ ਉਤਰਾਂ ਹੀ ਦੋ ਨੰਬਰ 'ਚ ਵੀ ਬਣਦੇ ਪੈਸੇ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਚਲੋ ਆਪਾਂ ਭਾਅ ਮਿਲੀਆਂ ਨੇ ਤੇ ਭਾਅ ਨਾਲ ਕਿਸੇ ਦੇ ਘਰੇ ਪਹੁੰਚਾ ਦੇਣੀਆਂ, ਆਪਾਂ ਲਾਲਚ ਵਾਲਾ ਕੰਮ ਆਪਾਂ ਕਰਦੇ ਨਹੀਂ, ਤੁਹਾਨੂੰ ਪਤਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀਆਂ। ਤੇ ਆਜੋ ਤੁਹਾਨੂੰ ਫੇਰ ਇੱਕ ਵਾਰ ਨੀਲੀ ਦੇ ਦਰਸ਼ਨ ਕਰਾਈਏ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਐਨ ਨੋਕ ਵਾਲਾ ਥਣ ਆ ਤੇ ਨੋਕ ਵਾਲੇ ਥਣ ਦੀ ਚਵਾਈ ਵੀ ਬਹੁਤ ਜ਼ਿਆਦਾ ਪੋਲੀ ਹੁੰਦੀ ਆ।
ਇਹ ਦੁੱਧ ਚੰਗਾ ਭਰਨਾ ਵੀਰ ਜੀ ਝੋਟੀ ਨੇ। ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।